ਅੱਜ ਬਾਜਾਖਾਨਾ ਵਿਖੇ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਦੇ ਵੱਡੀ ਗਿਣਤੀ ਕਿਸਾਨਾਂ ਵੱਲੋਂ ਇਕੱਤਰ ਹੋ ਕੇ ਅ, ਜ਼ਿਲ੍ਹਾ ਫਰੀਦਕੋਟ ਦੇ ਐਸ ਐਸ ਪੀ ਦਾ ਪੁਤਲਾ ਫੂਕਿਆ ਗਿਆ। ਕਿਸਾਨਾਂ ਦਾ ਕਹਿਣਾ ਹੈ ਕਿ ਸਾਡੇ ਕਈ ਮਾਮਲਿਆਂ ਨੂੰ ਲੈ ਕੇ ਰਾਜਨੀਤਿਕ ਸਹਿ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਇਹ ਧੱਕੇਸ਼ਾਹੀ ਕਰਦਾ ਹੈ ਤੇ ਪਿੰਡ ਫਿੱਡੇ ਕਲਾਂ ਦਾ ਇੱਕ ਮਾਮਲਾ ਸਾਹਮਣੇ ਆਇਆ, ਜਿਹਦੇ 'ਚ ਇਹਨਾਂ ਨੇ ਕਿਹਾ ਕਿ ਅ, ਪੀੜਤ ਧਿਰ ਨੂੰ ਵੱਡਾ ਨੁਕਸਾਨ ਹੋਣ ਦੇ ਬਾਵਜੂਦ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਧਮਕਾਇਆ ਜਾ ਰਿਹਾ ਹੈ।
ਗੁਰੂ ਘਰ ਦੀ ਜ਼ਮੀਨ ਦੇ ਉੱਤੇ ਕੋਈ ਘਰ ਕਾਬਜ਼ ਹੈ ਲੰਮੇ ਸਮੇਂ ਤੋਂ, ਉਹਦਾ ਕਮੇਟੀ ਨੇ ਮਤੇ ਵੀ ਪਾਏ ਹੋਏ ਆ ਵੀ ਜਿਹੜੇ ਇਹ ਘਰ ਹੈ, ਜਿਹੜੇ ਗੁਰੂ ਘਰ ਦੀ ਜ਼ਮੀਨ ਨੱਪੀ ਬੈਠੇ ਆ, ਇਹ ਗੁਰਦੁਆਰੇ ਦੀਆਂ ਕਿਸੇ ਵੀ ਗਤੀਵਿਧੀਆਂ ਦੇ ਵਿੱਚ ਹਿੱਸਾ ਨਹੀਂ ਲੈ ਸਕਦੇ। ਇਸ ਵਾਰ ਕੀ ਹੋਇਆ ਕਿ ਉਹਨਾਂ ਦਾ ਆਪ ਦਾ ਸਰਪੰਚ ਹੈ, ਜਦੋਂ ਨਗਰ ਕੀਰਤਨ ਪਿੰਡ ਦੇ ਵਿੱਚ ਨਿਕਲਣਾ ਸੀ, ਉਸੇ ਪਰਿਵਾਰ ਦਾ ਟਰੈਕਟਰ ਸੀ ਜਿਹੜਾ ਉਹ ਨਗਰ ਕੀਰਤਨ ਦੇ ਪਾਲਕੀ ਵਾਲੀ ਟਰਾਲੀ ਦੇ ਉੱਤੇ ਲਾਇਆ ਜਾਣਾ ਸੀ। ਲੋਕਾਂ ਨੇ ਉਸ ਗੱਲ ਦਾ ਵਿਰੋਧ ਕੀਤਾ। ਵਿਰੋਧ ਦੇ ਵਿੱਚ ਜਦੋਂ ਲੋਕ ਇਕੱਠੇ ਹੋਏ ਤਾਂ ਉਹਨਾਂ ਨੇ ਦੂਜੀ ਪਾਰਟੀ ਦੇ ਉੱਤੇ ਉਹਨਾਂ ਨੇ ਗੁੰਡਿਆਂ ਨੇ ਉਹਨਾਂ ਦੇ ਨੇ ਹਮਲਾ ਕਰ ਦਿੱਤਾ, ਜਿਹਦੇ ਵਿੱਚ ਕੋਟਕਪੂਰੇ ਨਾਲ ਸੰਬੰਧਿਤ ਸਾਡਾ ਹਰਵਿਪਨ ਸਿੰਘ ਫਿੱਡੇ ਕਲਾਂ ਤੋਂ ਪ੍ਰਧਾਨ ਹੈ, ਉਹਦੇ ਭਾਈ ਦੇ ਸਿਰ ਦੇ ਵਿੱਚ ਇੱਕ ਰਾਡ ਮਾਰਿਆ, ਜਿਹਦੇ ਕਰਕੇ ਉਹਦੇ ਸਿਰ ਦੇ ਵਿੱਚ ਜਿਹੜੀ ਖੋਪੜੀ ਸੀ ਉਹ ਫ੍ਰੈਕਚਰ ਹੋ ਗਈ। ਤਿੰਨ ਸੌ ਅੱਠ ਦਾ ਪਰਚਾ ਦਰਜ ਹੋਇਆ ਜੀ ਉਹਨਾਂ ਤੇ। ਚਾਰ ਤਰੀਕ ਦਾ ਪਰਚਾ ਦਰਜ ਹੋਇਆ, ਅਜੇ ਤੱਕ ਜਿਹੜੇ ਮੁਲਜ਼ਮ ਹੈ ਉਹ ਨਹੀਂ ਫੜੇ ਗਏ। ਅਸੀਂ ਬਾਈ ਤਰੀਕ ਨੂੰ ਐਸਐਸਪੀ ਸਾਹਿਬ ਦੇ ਧਰਨਾ ਦਿੱਤਾ, ਉਹਤੇ ਸਾਨੂੰ ਵਿਸ਼ਵਾਸ ਦਵਾਇਆ, ਮੀਟਿੰਗ ਹੋਈ ਐਸਪੀ ਸਾਹਿਬ ਨਾਲ। ਮੀਟਿੰਗ ਦੇ ਵਿੱਚ ਉਹਨਾਂ ਨੇ ਵਿਸ਼ਵਾਸ ਦਵਾਇਆ ਕਿ ਅਸੀਂ ਉਹਨਾਂ ਬੰਦਿਆਂ ਨੂੰ ਛੇਤੀ ਗ੍ਰਿਫਤਾਰ ਕਰਾਂਗੇ। ਤਿੰਨ ਤਰੀਕ ਤੋਂ ਤੱਕ ਦਾ ਉਹਨਾਂ ਨੇ ਸਾਥੋਂ ਸਮਾਂ ਮੰਗਿਆ, ਪਰ ਸਤਾਈ ਤਰੀਕ ਨੂੰ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਕੋਟਕਪੂਰੇ ਸਦਰ ਦਾ ਐਸਐਚਓ ਹੈ ਗੁਰਦਿੱਤਾ ਸਿੰਘ, ਉਹਨੇ ਜਾ ਕੇ ਪੀੜਤ ਧਿਰ ਦੇ ਘਰਾਂ ਦੇ ਵਿੱਚ ਛਾਪੇ ਮਾਰੇ। ਉਹਨਾਂ ਨੂੰ ਜ਼ਬਰਦਸਤੀ ਉਹਨਾਂ ਨੂੰ ਕਿਹਾ ਵੀ ਜਾਂ ਤਾਂ ਤੁਸੀਂ ਉਹਨਾਂ ਦੇ ਨਾਲ ਸਮਝੌਤਾ ਕਰ ਲਓ, ਰਾਜੀਨਾਮਾ ਕਰ ਲਓ, ਤੇ ਨਹੀਂ ਫਿਰ ਤੁਹਾਡੇ ਤੇ ਬਰਾਬਰ ਪਰਚਾ ਦਰਜ ਕਰਕੇ ਮੈਂ ਤੁਹਾਨੂੰ ਜੇਲ੍ਹ ਦੇ ਵਿੱਚ ਸੁੱਟੂੰਗਾ। ਇਹੋ ਜਿਹੀਆਂ ਧਮਕੀਆਂ ਉਹ ਦੇ ਰਿਹਾ। ਹਾਲਾਂਕਿ ਪੀੜਤ ਧਿਰ ਨੂੰ ਇਨਸਾਫ ਤਾਂ ਕੀ ਦੇਣਾ ਸੀ, ਉਹਨਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ। ਅਸੀਂ ਇਸ ਦੇ ਵਿਰੋਧ ਦੇ ਵਿੱਚ ਪਰਸੋਂ ਅਠਾਈ ਤਰੀਕ ਨੂੰ ਸਾਡੀ ਮੀਟਿੰਗ ਦੁਬਾਰਾ ਫੇਰ ਪ੍ਰਸ਼ਾਸਨ ਦੇ ਨਾਲ ਹੋਈ। ਸਾਰਾ ਦਿਨ ਮੀਟਿੰਗਾਂ ਚੱਲਦੀਆਂ ਰਹੀਆਂ, ਕੋਈ ਸਿੱਟੇ ਤੇ ਨਹੀਂ ਪਹੁੰਚੇ ਗਏ ਅਜੇ ਤੱਕ। ਤੇ ਡੱਲੇਵਾਲ ਸਾਹਿਬ ਦੇ ਘਰੇ ਵੀ ਮੀਟਿੰਗਾਂ ਹੋਈਆਂ, ਮੈਂ ਵੀ ਉੱਥੇ ਮੌਜੂਦ ਸੀ, ਐਸਪੀਐਚ ਸਾਹਿਬ ਉੱਥੇ ਪਹੁੰਚੇ ਹੋਏ ਸੀ, ਪਰ ਕਿਸੇ ਸਿੱਟੇ ਤੇ ਨਹੀਂ ਗੱਲ ਪਹੁੰਚੀ ਗਈ। ਤਾਂ ਫਿਰ ਜ਼ਿਲ੍ਹਾ ਜਥੇਬੰਦੀ ਸੀ ਜਿਹੜੀ, ਉਹਨੇ ਫੈਸਲਾ ਲਿਆ ਵੀ ਅਸੀਂ ਪਿੰਡ ਪਿੰਡ ਦੇ ਵਿੱਚ ਜਿਹੜੇ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਿਤ ਐਸਐਸਪੀ ਪ੍ਰਿਗਿਆ ਜੈਨ ਹੈ, ਉਹਨਾਂ ਦੇ ਪੁਤਲੇ ਫੂਕਾਂਗੇ।
ਤੇ ਨੌਂ ਤਰੀਕ ਤੱਕ ਜੇ ਸਾਡੇ ਮਸਲੇ ਦਾ ਹੱਲ ਨਾ ਹੋਇਆ ਤਾਂ ਅਸੀਂ ਵੱਡੇ ਪੱਧਰ ਦੇ ਉੱਤੇ ਕੋਈ ਪ੍ਰਦਰਸ਼ਨ ਕਰਾਂਗੇ ਫਰੀਦਕੋਟ ਦੇ ਵਿੱਚ, ਭਾਵੇਂ ਸਾਨੂੰ ਟਹਿਣਾ ਟੀ ਪੁਆਇੰਟ ਜਾਮ ਕਰਨਾ ਪਵੇ, ਭਾਵੇਂ ਐਸਐਸਪੀ ਦਫ਼ਤਰ ਦਾ ਘਿਰਾਓ ਕਰਨਾ ਪਵੇ, ਜੋ ਵੀ ਜਥੇਬੰਦੀ ਦਾ ਫੈਸਲਾ ਹੋਊਗਾ ਉਹਦੇ ਮੁਤਾਬਕ ਜਿਹੜਾ ਨੌਂ ਤਰੀਕ ਨੂੰ ਅਸੀਂ ਵੱਡਾ ਪ੍ਰੋਗਰਾਮ ਕਰਨਾ ਹੈ। ਉਸੇ ਪ੍ਰੋਗਰਾਮ ਦੇ ਤਹਿਤ ਜਿਹੜਾ ਅੱਜ ਦਾ ਇਹ ਪੁਤਲਾ ਫੂਕਿਆ ਗਿਆ, ਇਸੇ ਦੇ ਨਾਲ ਸੰਬੰਧਿਤ ਕੁਝ ਮਸਲੇ ਜਿਹੜੇ ਸਾਡੇ, ਜਿਵੇਂ ਇਹਨਾਂ ਨੇ ਦੱਸਿਆ ਵੀ ਇੱਕ ਮਮਾਰੇ ਪਿੰਡ ਦਾ ਮਸਲਾ ਸੀ, ਉਹਨੂੰ ਵੀ ਪਿਛਲੇ ਸੱਤਵੇਂ ਮਹੀਨੇ ਦਾ ਉਹ ਝਗੜਾ ਹੋਇਆ ਸੀ, ਬੰਦੇ ਨੂੰ ਕੁੱਟਿਆ ਮਾਰਿਆ, ਉਹਨੂੰ ਧੱਕੇ ਮਾਰੇ, ਪਰਚਾ ਦਰਜ ਕਰਵਾਇਆ, ਪਰ ਨਾ ਤਾਂ ਉਹਨਾਂ ਤੇ ਐਫ ਆਈ ਆਰ ਹੋਈ, ਨਾ ਉਹ ਮੁਲਜ਼ਮਾਂ ਨੂੰ ਅਜੇ ਤੱਕ ਫੜਿਆ ਗਿਆ। ਇਸੇ ਤਰ੍ਹਾਂ ਇੱਕ ਮਤਲਬ ਜਿਹੜੇ ਆ ਇਰੀਗੇਸ਼ਨ ਵਿਭਾਗ ਵਾਲੇ ਆ, ਜਿਹੜੇ ਆ ਠੱਗ ਹੈ, ਬਾਹਰ ਬੱਚਿਆਂ ਨੂੰ ਭੇਜਦੇ ਆ, ਉਹਨਾਂ ਨੇ ਚੰਦਬਾਜੇ ਦਾ ਕੋਈ ਮਸਲਾ ਸੀਗਾ, ਉਹਨਾਂ ਤੇ ਵੀ ਪ੍ਰਸ਼ਾਸਨ ਨੇ ਕੋਈ ਕਾਰਵਾਈ ਨਹੀਂ ਕੀਤੀ। ਸੰਬੰਧਿਤ ਮਸਲੇ ਆ ਕਈ, ਜਿਵੇਂ ਸਾਡੇ ਬਾਜੇਖਾਨੇ ਨਾਲ ਸੰਬੰਧਿਤ ਰੁਲਦੂ ਸਿੰਘ ਦਾ ਮਸਲਾ ਸੀ, ਇਹ ਪ੍ਰਸ਼ਾਸਨ ਨੇ ਜਥੇਬੰਦੀ ਦੇ ਦਬਾਅ ਦੇ ਵਿੱਚ ਆ ਕੇ ਭਾਵੇਂ ਉਹ ਉਹਨੂੰ ਹੱਲ ਕਰ ਦਿੱਤਾ ਕੇਰਾਂ, ਪਰ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਵੀ ਉਹਦਾ ਕੀ ਕੀਤਾ ਹੈ। ਉਹਦਾ ਵੀ ਮੁਕੱਦਮਾ ਚੱਲ ਰਿਹਾ ਜਾਂ ਰੁਲਦੂ ਸਿੰਘ ਨੂੰ ਵੀ ਮਤਲਬ ਉਹਦੇ ਵਿੱਚ ਨਜਾਇਜ਼ ਫਸਾਇਆ ਹੋਇਆ। ਅਸੀਂ ਇਹੀ ਕਿਹਾ ਸੀ ਵੀ ਰੁਲਦੂ ਸਿੰਘ ਦੀ ਜਗ੍ਹਾ ਤੇ ਨਾਲੇ ਤਾਂ ਕਬਜ਼ਾ ਕਰੀ ਬੈਠਾ ਮੁਲਜ਼ਮ, ਨਾਲੇ ਉਲਟਾ ਰੁਲਦੂ ਸਿੰਘ ਤੇ ਹੀ ਮੁਕੱਦਮਾ ਹੋਇਆ। ਉਹਦੀ ਅਸੀਂ ਇਨਕੁਆਰੀ ਲਾਈ ਸੀ, ਉਹਦੀ ਇਨਕੁਆਰੀ ਰੁਕੀ ਹੋਈ ਸੀ। ਆ ਜਿਹੜਾ ਹੁਣ ਅਸੀਂ ਪ੍ਰਦਰਸ਼ਨ ਕੀਤਾ, ਰੋਸ ਪ੍ਰਦਰਸ਼ਨ ਕੀਤਾ, ਇਹਨੂੰ ਮੁੱਖ ਰੱਖਦੇ ਹੋਏ ਜਿਹੜਾ ਆਪਣੇ ਬਾਜੇਖਾਨੇ ਦਾ ਐਸਐਚਓ ਹੈ, ਉਹਦੀ ਜਿਹੜੀ ਸੀਗੀ ਜਿਹੜੀ ਉਹ ਭੇਜ ਦਿੱਤੀ ਹੈ, ਉਹਦੀ ਸਾਰੀ ਰਿਪੋਰਟ ਤਿਆਰ ਕਰਕੇ ਵੀ ਕਹਿ ਰਹੇ ਆ ਵੀ ਅਸੀਂ ਰੁਲਦੂ ਸਿੰਘ ਨੂੰ ਮੁਕੱਦਮੇ ਦੇ ਵਿੱਚੋਂ ਬਾਹਰ ਕਰ ਦਿੱਤਾ ਹੈ। ਉਹਦਾ ਆਉਣ ਵਾਲੇ ਸਮੇਂ 'ਚ ਪਤਾ ਲੱਗੂਗਾ ਵੀ ਉਹਦਾ ਕੀ ਕੀਤਾ ਹੈ। ਬਾਕੀ ਜਿਹੜਾ ਜੇ ਪ੍ਰਸ਼ਾਸਨ ਨੇ ਨਾ ਹੱਲ ਕੀਤਾ ਤਾਂ ਅਸੀਂ ਫਿਰ ਦੁਬਾਰਾ ਇਹੀ ਕਹਿਣੇ ਆ ਵੀ ਅੱਜ ਤਾਂ ਅਸੀਂ ਪੁਤਲਾ ਫੂਕਿਆ, ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਸਾਨੂੰ ਜਥੇਬੰਦੀ ਪ੍ਰੋਗਰਾਮ ਦੇਊਗੀ, ਭਾਵੇਂ ਉਹ ਐਸਐਸਪੀ ਦਾ ਘਿਰਾਓ ਹੋਵੇ, ਭਾਵੇਂ ਟਹਿਣਾ ਟੀ ਪੁਆਇੰਟ ਤੇ ਸਾਨੂੰ ਜਾਮ ਲਾਉਣਾ ਪਵੇ, ਜੋ ਵੀ ਕਰਨਾ ਪਿਆ ਉਹ ਅਸੀਂ ਕਰਾਂਗੇ।
ਧੰਨਵਾਦ।
ਇੱਕ ਦੂਜੀ ਗੱਲ ਹੋਰ ਸਾਡੀ ਰਹਿ ਗਈ, ਇੱਕ ਸਾਡੇ ਜਿਹੜਾ ਸੂਬਾ ਪ੍ਰਧਾਨ ਆ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੂੰ ਗੈਂਗਸਟਰਾਂ ਵੱਲੋਂ ਧਮਕੀਆਂ ਦਿੱਤੀਆਂ ਜਾ ਰਹੀਆਂ ਵੀ ਅਸੀਂ ਜਿਹੜੇ ਪੰਜਾਬ ਦੇ ਵੱਡੇ ਵੱਡੇ ਲੀਡਰ ਆ ਜਿਹੜੇ ਉਹਨਾਂ ਨੂੰ ਮਾਰਨਾ, ਉਹ ਸਰਕਾਰੀ ਏਜੰਸੀਆਂ ਮਤਲਬ ਮਰਵਾਉਣਾ ਚਾਹੁੰਦੀਆਂ ਲੀਡਰਾਂ ਨੂੰ, ਜਿਨ੍ਹਾਂ ਦੇ ਵਿੱਚ ਡੱਲੇਵਾਲ ਸਾਹਿਬ ਦਾ ਨਾਮ ਵੀ ਦਰਜ ਹੈ। ਅਸੀਂ ਤਿੰਨ ਚਾਰ ਵਾਰਾਂ ਜਥੇਬੰਦੀ ਵੱਲੋਂ ਪ੍ਰਸ਼ਾਸਨ ਨੂੰ, ਜ਼ਿਲ੍ਹਾ ਪ੍ਰਸ਼ਾਸਨ ਨੂੰ ਮਿਲ ਚੁੱਕੇ ਹਾਂ, ਪਰ ਅਜੇ ਤੱਕ ਜ਼ਿਲ੍ਹਾ ਪ੍ਰਸ਼ਾਸਨ ਨੇ ਉਹਦੇ ਉੱਤੇ ਕੋਈ ਗੌਰ ਨਹੀਂ ਕੀਤੀ। ਜੇਕਰ ਡੱਲੇ ਸਾਹਿਬ ਵਾਲ ਸਾਹਿਬ ਦਾ ਕੋਈ ਨੁਕਸਾਨ ਹੁੰਦਾ ਹੈ, ਇਹਦਾ ਨੁਕਸਾਨ ਦੇ ਜ਼ਿੰਮੇਵਾਰ ਜ਼ਿਲ੍ਹਾ ਪ੍ਰਸ਼ਾਸਨ ਹੋਊਗਾ ਤੇ ਜਥੇਬੰਦੀ ਇਹਦੇ ਵਾਸਤੇ ਵੀ ਕੋਈ ਸਖਤ ਕਦਮ ਚੁੱਕਣ ਵਾਸਤੇ ਲੱਗੀ ਹੋਈ।
ਮਿਹਰਬਾਨੀ।